ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਪੰਜਾਬ ਦੇ ਮੁੱਖ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤੇ ਸਿਵਲ ਸਰਜਨ ਮਲੇਰਕੋਟਲਾ ਡਾਕਟਰ ਸੰਜੇ ਗੋਇਲ ਵੱਲੋਂ ਜ਼ਿਲ੍ਹੇ ਦੇ ਵੱਖ-ਵੱਖ ਟੀਕਾਕਰਨ ਕੈਂਪਾਂ ਦਾ ਅਚਨਚੇਤ ਨਿਰੀਖਣ ਕੀਤਾ ਗਿਆ। ਇਸ ਮੌਕੇ ਸਿਵਲ ਸਰਜਨ ਡਾਕਟਰ ਸੰਜੇ ਗੋਇਲ ਵੱਲੋਂ ਪਿੰਡ ਨਾਰੋ ਮਾਜਰਾ, ਮੋਮਨਾਬਾਦ, ਜਿੱਤਵਾਲਾ ਕਲਾਂ, ਇੰਦਰਾ ਬਸਤੀ, ਕੁੱਪ ਕਲਾਂ ਵਿਖੇ ਲਗਾਏ ਜਾ ਰਹੇ ਮਮਤਾ ਦਿਵਸ ਟੀਕਾਕਰਨ ਕੈਂਪਾਂ ਦਾ ਨਿਰੀਖਣ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਸਿਵਲ ਸਰਜਨ ਡਾਕਟਰ ਸੰਜੇ ਗੋਇਲ ਨੇ ਕਿਹਾ ਕਿ ਟੀਕਾਕਰਨ ਕੈਂਪ ਦੌਰਾਨ ਸਿਹਤ ਵਿਭਾਗ ਦੀਆਂ ਟੀਮਾਂ ਵੱਲੋਂ ਗਰਭਵਤੀ ਔਰਤਾਂ ਤੇ ਬੱਚੇ ਕਵਰ ਕੀਤੇ ਜਾ ਰਹੇ ਨੇ। ਇਸ ਦਾ ਮੰਤਵ ਜਨਮ ਤੋਂ 16 ਸਾਲ ਦੀ ਉਮਰ ਤੱਕ ਦੇ ਸਾਰੇ ਬੱਚਿਆਂ ਅਤੇ ਗਰਭਵਤੀ ਔਰਤਾਂ ਦਾ ਟੀਕਾਕਰਨ ਕਰਨਾ ਹੈ, ਤਾਂ ਜੋ ਕੋਈ ਵੀ ਲਾਭਪਾਤਰੀ ਟੀਕਾਕਰਨ ਤੋਂ ਵਾਂਝਾ ਨਾ ਰਹੇ। ਉਹਨਾਂ ਕਿਹਾ ਕਿ ਸਿਹਤ ਵਿਭਾਗ ਦੇ ਵੱਲੋਂ ਗਰਭਵਤੀ ਔਰਤਾਂ ਅਤੇ ਬੱਚੇ ਦੇ ਜਨਮ ਤੋਂ ਲੈ ਕੇ 16 ਸਾਲ ਤੱਕ ਦੀ ਉਮਰ ਦੇ ਬੱਚਿਆਂ ਦਾ ਟੀਕਾਕਰਨ ਬਿਲਕੁਲ ਮੁਫਤ ਕੀਤਾ ਜਾਂਦਾ। ਉਹਨਾਂ ਕਿਹਾ ਕਿ ਵੈਕਸੀਨ ਬੱਚਿਆਂ ਨੂੰ ਕਈ ਮਾਰੂ ਰੋਗਾਂ ਜਿਵੇਂ ਕਿ ਟੀਬੀ, ਕਾਲਾ ਪੀਲੀਆ, ਦਿਮਾਗੀ ਬੁਖਾਰ, ਗਲਘੋਟੂ, ਕਾਲੀ ਖੰਘ, ਨਿਮੋਨੀਆ, ਦਸਤ ਰੋਗ, ਖਸਰਾ, ਰੁਬੇਲਾ ਤੇ ਟੈਟਨਸ ਤੋਂ ਬਚਾਉਂਦੀ ਹੈ। ਉਹਨਾਂ ਬੱਚਿਆਂ ਦੇ ਮਾਪਿਆਂ ਨੂੰ ਅਪੀਲ ਕੀਤੀ ਕਿ ਆਪਣੇ ਬੱਚਿਆਂ ਦਾ ਟੀਕਾਕਰਨ ਸਹੀ ਸਮੇਂ ਤੇ ਸ਼ਡਿਊਲ ਮੁਤਾਬਕ ਜ਼ਰੂਰ ਕਰਵਾਉਣ।
ਪੁੱਛ ਕੇ ਪੁੱਛੇਗਾ ਫੇਰ ਹੀ ਬੋਲੂੰਗਾ।
ਹਾਂਜੀ ਸਰ, ਅੱਜ ਕਿਹੜੇ ਬਲਾਕ ਦੇ ਵਿੱਚ ਕੀ ਗਤੀਵਿਧੀ ਤੁਹਾਡੇ ਵੱਲੋਂ ਕੀਤੀ ਗਈ ਆ?
ਅੱਜ ਅਸੀਂ ਫਤਿਹਗੜ੍ਹ ਪੰਜਗਰਾਈਆਂ ਦੇ ਵਿੱਚ ਜਿਹੜੇ ਚਾਰ ਸੈਂਟਰ ਚੈੱਕ ਕੀਤੇ ਨੇ ਵੈਕਸੀਨੇਸ਼ਨ ਦੇ ਰਿਲੇਟਡ, ਕਿਉਂਕਿ ਅੱਜ ਬੁੱਧਵਾਰ ਆ। ਬੁੱਧਵਾਰ ਵਾਲੇ ਦਿਨ ਬੱਚਿਆਂ ਦਾ, ਛੋਟੇ ਬੱਚਿਆਂ ਦਾ ਤੇ ਪ੍ਰੈਗਨੈਂਟ ਲੇਡੀਜ਼ ਦਾ, ਜਿਹੜੀਆਂ ਗਰਭਵਤੀ ਮਾਵਾਂ ਹੁੰਦੀਆਂ, ਉਹਨਾਂ ਦਾ ਚੈੱਕਅਪ ਹੁੰਦਾ ਤੇ ਨਾਲ ਵੈਕਸੀਨੇਸ਼ਨ ਹੁੰਦੀ ਹੈ। ਫਤਿਹਗੜ੍ਹ ਪੰਜਗਰਾਈਆਂ ਬਲਾਕ ਦੇ ਵਿੱਚ ਜਿਹੜੇ ਡਿਸਟ੍ਰਿਕਟ ਮਲੇਰਕੋਟਲਾ ਦੇ ਵਿੱਚ ਚਾਰ ਸੈਂਟਰ ਪੈਂਦੇ ਨੇ, ਉਹਨਾਂ ਨੂੰ ਅਸੀਂ ਜਿਹੜਾ ਹੈਗਾ ਸੁਪਰਵਾਈਜ਼ ਕੀਤਾ ਹੈ ਤੇ ਜਿਹੜੀਆਂ ਉੱਥੇ ਖਾਮੀਆਂ ਪਾਈਆਂ ਗਈਆਂ, ਉਹਨਾਂ ਨੂੰ ਜਿਹੜੇ ਸਾਡੇ ਵਰਕਰ ਹੈਗੇ ਆ, ਮੇਲ ਜਾਂ ਫੀਮੇਲ, ਉਹਨਾਂ ਨੂੰ ਠੀਕ ਕਰਨ ਵਾਸਤੇ ਕਿਹਾ ਹੈ ਅਤੇ ਹੋਰ ਵਧੀਆ ਤਰੀਕੇ ਨਾਲ ਜਿਹੜਾ ਵੈਕਸੀਨੇਸ਼ਨ ਦੀ ਮੁਹਿੰਮ ਹੈ, ਇਹਨੂੰ ਕਰਨ ਵਾਸਤੇ ਕਿਹਾ।
ਲੋਕਾਂ ਵਾਸਤੇ ਸਰ ਕੋਈ ਮੈਸੇਜ ਵੈਕਸੀਨੇਸ਼ਨ ਰਿਗਾਰਡਿੰਗ?
ਲੋਕਾਂ ਨੂੰ ਇਹੀ ਅਪੀਲ ਕੀਤੀ ਜਾਂਦੀ ਹੈ ਵੀ ਜਦੋਂ ਵੀ ਤੁਹਾਡੀ ਵੈਕਸੀਨੇਸ਼ਨ, ਤੁਹਾਡੇ ਬੱਚਿਆਂ ਦੀ ਜਾਂ ਗਰਭਵਤੀ ਮਾਵਾਂ ਦੀ ਵੈਕਸੀਨੇਸ਼ਨ ਡਿਊ ਹੁੰਦੀ ਹੈ, ਤਾਂ ਨੇੜੇ ਦੇ ਸੈਂਟਰ ਤੇ ਜਾ ਕੇ ਆਪ ਆਪਣਾ ਫਰਜ਼ ਮੰਨਦੇ ਹੋਏ ਇਹ ਵੈਕਸੀਨੇਸ਼ਨ ਜ਼ਰੂਰ ਕਰਵਾਈ ਜਾਵੇ, ਤਾਂ ਜੋ ਜਿਹੜੀਆਂ ਗਰਭਵਤੀ ਮਾਵਾਂ ਨੇ ਜਾਂ ਬੱਚੇ ਨੇ, ਜਿਨ੍ਹਾਂ ਬਿਮਾਰੀਆਂ ਤੋਂ ਵੈਕਸੀਨੇਸ਼ਨ ਹੁੰਦੀ ਹੈ, ਉਹ ਬਿਮਾਰੀਆਂ ਤੋਂ ਬਚ ਸਕਣ।
Thank you.
ਪੁੱਛ ਕੇ ਪੁੱਛੇਗਾ ਫੇਰ ਹੀ ਬੋਲੂੰਗਾ।
ਹਾਂਜੀ ਸਰ, ਅੱਜ ਕਿਹੜੇ ਬਲਾਕ ਦੇ ਵਿੱਚ ਕੀ ਗਤੀਵਿਧੀ ਤੁਹਾਡੇ ਵੱਲੋਂ ਕੀਤੀ ਗਈ ਆ?
ਅੱਜ ਅਸੀਂ ਫਤਿਹਗੜ੍ਹ ਪੰਜਗਰਾਈਆਂ ਦੇ ਵਿੱਚ ਜਿਹੜੇ ਚਾਰ ਸੈਂਟਰ ਚੈੱਕ ਕੀਤੇ ਨੇ ਵੈਕਸੀਨੇਸ਼ਨ ਦੇ ਰਿਲੇਟਡ, ਕਿਉਂਕਿ ਅੱਜ ਬੁੱਧਵਾਰ ਆ। ਬੁੱਧਵਾਰ ਵਾਲੇ ਦਿਨ ਬੱਚਿਆਂ ਦਾ, ਛੋਟੇ ਬੱਚਿਆਂ ਦਾ ਤੇ ਪ੍ਰੈਗਨੈਂਟ ਲੇਡੀਜ਼ ਦਾ, ਜਿਹੜੀਆਂ ਗਰਭਵਤੀ ਮਾਵਾਂ ਹੁੰਦੀਆਂ, ਉਹਨਾਂ ਦਾ ਚੈੱਕਅਪ ਹੁੰਦਾ ਤੇ ਨਾਲ ਵੈਕਸੀਨੇਸ਼ਨ ਹੁੰਦੀ ਹੈ। ਫਤਿਹਗੜ੍ਹ ਪੰਜਗਰਾਈਆਂ ਬਲਾਕ ਦੇ ਵਿੱਚ ਜਿਹੜੇ ਡਿਸਟ੍ਰਿਕਟ ਮਲੇਰਕੋਟਲਾ ਦੇ ਵਿੱਚ ਚਾਰ ਸੈਂਟਰ ਪੈਂਦੇ ਨੇ, ਉਹਨਾਂ ਨੂੰ ਅਸੀਂ ਜਿਹੜਾ ਹੈਗਾ ਸੁਪਰਵਾਈਜ਼ ਕੀਤਾ ਤੇ ਜਿਹੜੀਆਂ ਉੱਥੇ ਖਾਮੀਆਂ ਪਾਈਆਂ ਗਈਆਂ, ਉਹਨਾਂ ਨੂੰ ਜਿਹੜੇ ਸਾਡੇ ਵਰਕਰ ਹੈਗੇ ਆ, ਮੇਲ ਜਾਂ ਫੀਮੇਲ, ਉਹਨਾਂ ਨੂੰ ਠੀਕ ਕਰਨ ਵਾਸਤੇ ਕਿਹਾ ਹੈ ਅਤੇ ਹੋਰ ਵਧੀਆ ਤਰੀਕੇ ਨਾਲ ਜਿਹੜਾ ਵੈਕਸੀਨੇਸ਼ਨ ਦੀ ਮੁਹਿੰਮ ਹੈ, ਇਹਨੂੰ ਕਰਨ ਵਾਸਤੇ ਕਿਹਾ ਗਿਆ।
ਲੋਕਾਂ ਵਾਸਤੇ ਸਰ ਕੋਈ ਮੈਸੇਜ ਵੈਕਸੀਨੇਸ਼ਨ ਰਿਗਾਰਡਿੰਗ?
ਲੋਕਾਂ ਨੂੰ ਇਹੀ ਅਪੀਲ ਕੀਤੀ ਜਾਂਦੀ ਹੈ ਵੀ ਜਦੋਂ ਵੀ ਤੁਹਾਡੀ ਵੈਕਸੀਨੇਸ਼ਨ, ਤੁਹਾਡੇ ਬੱਚਿਆਂ ਦੀ ਜਾਂ ਗਰਭਵਤੀ ਮਾਵਾਂ ਦੀ ਵੈਕਸੀਨੇਸ਼ਨ ਡਿਊ ਹੁੰਦੀ ਹੈ, ਤਾਂ ਨੇੜੇ ਦੇ ਸੈਂਟਰ ਤੇ ਜਾ ਕੇ ਆਪ ਆਪਣਾ ਫਰਜ਼ ਮੰਨਦੇ ਹੋਏ ਇਹ ਵੈਕਸੀਨੇਸ਼ਨ ਜ਼ਰੂਰ ਕਰਵਾਈ ਜਾਵੇ, ਤਾਂ ਜੋ ਜਿਹੜੀਆਂ ਗਰਭਵਤੀ ਮਾਵਾਂ ਨੇ ਜਾਂ ਬੱਚੇ ਨੇ, ਜਿਨ੍ਹਾਂ ਬਿਮਾਰੀਆਂ ਤੋਂ ਵੈਕਸੀਨੇਸ਼ਨ ਹੁੰਦੀ ਹੈ, ਉਹ ਬਿਮਾਰੀਆਂ ਤੋਂ ਬਚ ਸਕਣ।
Thank you.